ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਫਰਹਰਾ ਸਾਹਿਬ ਹਰ ਜੁਗ ਜੁਗ ਭਗਤ ਉਹ ਪਾਇਆ ਵਹਿਜ ਰਖਦਾ ਆਇਆ ਰਾਮ ਰਾਜੇ ਹਰ ਨਖਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰਿਆ ਨਿਰਗਾ ਪੇਠ ਰੇ ਨਾਮ ਰਿਆ ਮੁਖ ਲਾਇਆ ਜਨ ਨਾਨਕ ਐਸਾ ਹਰਿ ਸੇਵਿਆ ਅੰਤ ਲਏ ਛੜਾਇਆ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਚਲੋ ਕਮਲ ਲਾਹ ਪਹਿਲਾ ਦੁਖਦਾਰੂ ਸੁਖ ਰੋਗ ਭਇਆ ਜਾਸਖਤਾ ਮਨਾ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਹਾ ਕਰੀ ਨ ਹੋਈ ਲੇ ਹਰੀ ਕੁਦਰਤ ਵਸਿਆ ਤੇਰਾ ਅੰਤ ਨਜਈ ਲਖਿਆ ਰਹਾਉ ਜਦ ਮਹਿ ਜੋਤ ਜੋਤ ਮਹਿ ਜਾਤਾ ਅਕੜ ਕਲਾ ਭਰਪੂਰ ਰਹਾ ਤੂੰ ਸੱਚਾ ਸਾਹਿਬ ਸਿਫਤ ਸੋ ਅਲੇ ਹੋ ਜਿਨ ਕੀ ਤੀ ਸੋ ਪਾਰ ਪਿਆ ਕਹੋ ਨਾਨਕ ਕਤੇ ਕੀਆ ਬਾਤਾ جو کش کرنا سو کر رہ سو درا گا سا محلہ پہلا ایک اک او اوکار پرساد سو در تیرا کہا سو کر کے ہا جت بہ سرب سمالے واجے تیرے نار کا شنکھا کے تیرے واؤنہ رار ਕੇਤੇ ਤੇਰੇ ਰਾਗ ಪರಿਸ਼ੋਕ ਹੀ ਹੈ ਕੇਤੇ ਤੇਰੇ ਗਾਵਨ ਹਾਰੇ ਗਾਵਨ ਤਰਨਾ ਪਾਣ ਪਾਣੀ ਬੈ ਸ਼ੰਕਰ ਗਾ ਰਾਜਾ ਧਰਮ ਦੋਵਾਰੇ ਗਾਵਨ ਤਦਨਾ ਚੇਤ ਗੁਪਤ ਲਖ ਜਾਨਣ ਲਿਖ ਲਿਖ ਧਰਮ ਵਿਚਾਰੇ ਗਾਵਨ ਤਦਨਾ ਈਸ਼ਰ ਬ੍ਰਹਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ ਗਾਵੰ ਅੰਦਰ ਨਾ ਇੰਦ੍ਰੇਂਦਰਾ ਸੰਭੇ ਦੇਵਤਿਆਦਰ ਨਾਲੇ ਗਾਵੰ ਤੁਧਨਾ ਸਿੱਧ ਸਮਾਦੀ ਅੰਦਰ ਗਾਵੰ ਤੁਧਨਾ ਸਾਜ ਵਿਚਾਰੇ ਗਾਵੰ ਤੁਧਨਾ ਜਤੀ ਸਤੀ ਸੰਤੋਖੀ ਗਾਵੰ ਤੁਧਨਾ ਵੀਰ ਕਰਾਰੇ ਗਾਵੰ ਤੁਧਨਾ ਪੰਡਤ ਪੜਨਾ ਰਖੀਸ਼ਰ ਜਗ ਜਗ ਦਾ ਨਾਲੇ ਗਾਵੰਤ ਜਨਾ ਮਹਨੀਆ ਮਨਮੋਹਨ ਸੁਰਗਾ ਮਛ ਪਿਆਲੇ ਗਾਵੰਤ ਜਨਾ ਰਤਨ ਪਾਏ ਤੇਰੇ ਅਠਸੱਠ ਤੀਰਥ ਨਾਲੇ ਗਾਵੰਤ ਜਨਾ ਜੋ ਨ ਮਹਾਬਰਸੂਰਾ ਗਾਵੰਤ ਜਨਾ ਖਾਨੀਚਾਰੇ ਗਾਵੰਤ ਜਨਾ ਖੰਡਵੰਡਲ ਬ੍ਰਹਮੰਡਾ ਕਰ ਕਰ ਰਖੇ ਤੇਰੇ ਧਾਰੇ ਤੇਰਨ ਨ ਕਾਵਣ ਜੋ ਤਦ ਭਾਵਨ ਰਤੇ ਤੇਰੇ ਭక్టర్ ਸਾਲੇ ਹੋਰ ਕਿਤੇ ਤਦ ਨ ਕਾਵਣ ਸੇ ਮੈਂ ਚਤਨਾ ਆਵਣ ਨਨਕਿਆ ਵੀਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸਾਚਾ ਸਾਚੀ ਨਾਹੀ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਨ ਰਜਾਈ ਰੰਗੀ ਰੰਗੀ ਭਾਤੀ ਕਰ ਕਰ ਜਨਸੀ ਮਾਇਆ ਜਨ ਓਪਾਈ ਕਰ ਕਰ ਦੇਖੈ ਕੀਤਾ ਆਪਣਾ ਜੇ ਤਸ ਦੀਵੜੇ ਆਈ ਜੋ ਤਸ ਭਾਵੇ ਸੋਈ ਕਰਸੀ 헤ਰ ਹੁਕਮ ਨਾ ਕਰਨਾ ਜਾਈ ਸੋ ਬਾ ਸਹ ਸਾ ਪਤ ਸਾਹਿਬ ਨਾਨਕ ਰਹਿ ਨਰ ਜਾਈ ਆਸਾ ਮਹਿਲਾ ਪਹਿਲਾ ਸੁਨੋ ਵੱਡਾ ਖੈ ਸਕ ਕੋਏ ਕੇਵੜ ਵੱਡਾ ਡਿਖਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣ ਵਾਲੇ ਤੇਰੇ ਰਹੇ ਸਮਾਏ ਵਡੇ ਮੇਰੇ ਸਾਹਿਬਾ ਘਰ ਗੰਭੀਰਾ ਗੁਣੀ ਗਹੀਰਾ ਕੋਈ ਨ ਜਾਣੈ ਤੇਰਾ ਕਿਰਤਾ ਕੇਵੜੀ ਰਹਾਉ ਸੌ ਸੁੱਤੀ ਮਿਲ ਸਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗਰਗਰਹਾਈ ਕਹਿ ਨਾ ਜਾਈ ਤੇਰੀ ਤਲਵੜ ਆਈ ਸਭ ਸੱਤ ਸਭ ਤੱਪ ਸਭ ਚੰਗੇ ਆਈਆ ਸਿੱਧਾ ਪਰਖਾ ਕੀ ਆਵੇ ਆਈਆ ਤੋਦਵੇਂ ਸਿੱਧੀ ਕਿ ਨਾ ਪਾਈਆ ਕਰੰਬ ਲੈ ਨਹੀਂ ਢਾਕ ਰਹਾਈਆ ਅਖਣਵਾਰਾ ਕਿਆ ਵੇ ਚਾਰਾ ਸਿਖਤੀ ਭਰੇ ਤੇਰੇ ਪੰਡਾਰਾ ਜਿਸ ਤੂ ਦੇਹ ਤਿਸੇ ਕਿਆ ਚਾਰਾ ਨਾਨਕ ਸੱਚ ਸਵਾਰਨ ਹਾਰਾ ਆਸਾ ਮਹੱਲਾ ਪਹਿਲਾ ਅਖੜੀਵਾ ਵਿਸਰਾ ਮਰ ਜਾਓ ਅੱਖਣੇ ਔਖਾ ਸੱਚ ਨਾਓ ਸੱਚੇ ਨਾਮ ਕੀ ਲਗੈ ਭੂਖ ਉਟ ਭੁਖੈ ਖਾਇ ਚਲਿਆ ਦੁਖ ਸੋ ਕਿਆ ਵਿਸਰੈ ਮੇਰੀ ਬਾਏ ਖਾਟਾ ਸਾਹਿਬ ਸੱਚ ਨਾਏ ਰਹਾ ਸੱਚੇ ਨਾਮ ਕੀ ਟਲਵੜੇ ਆਈ ਆਗ ਥਕੇ ਕੀਮਤ ਨਹੀਂ ਪਾਈ ਜੇ ਸਾਥ ਮਿਲ ਕੇ ਅਖਨ ਪਾਹੇ ਵੱਡਾ ਨ ਹੋਵੇ ਕਾਕ ਨਾ ਜਾਏ ਨਾ ਉਹ ਮਰੇ ਨ ਹੋਵੇ ਸੋਗ ਦੇਦਾਰ ਹੈ ਨਾ ਚੁੱਕੇ ਭੋਗ ਗੁਨ ਇਹ ਹੋ ਹੋਰ ਨਹੀਂ ਕੋਏ ਨਾ ਕੋ ਹੋਆ ਨਾ ਕੋ ਹੋਏ ਗੇਵੜੇ ਆਪ ਤੇਵੜ ਤੇਰੀ ਰਾਤ ਦਿਨ ਦਿਨ ਕਰਖੇ ਕੀਤੀ ਦਾਤ ਖਸਮੇសារ ਹੈ ਤੇ ਕਮਜਾਤ ਨਾਨਕ ਨਾਵੇ ਬਾਜਿਸ ਨਾਤ ਰਾਗ ਗੁਜਰੀ ਮਹੱਲਾ 4 ਹਰਕੇ ਜਨ ਸਤਗੁਰ ਸਤਿਪੁਰਖਾ ਬਿਨਾ ਕਰੋ ਗੁਰਪਾਠ ਹਮਕੀਰੇ ਕਿਰਮ ਸਤਗੁਰ ਸਰਨਾਈ ਕਰ ਦਿਆਨਾਮ ਪ੍ਰਕਾਸ਼ ਮੇਰੇ ਮੀਤ ਗੁਰਦੇਵ ਨਕਰਾਮ ਨਾਮ ਪ੍ਰਕਾਸ਼ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿ ਰਾਸ ਰਹਾਓ ਹਰ ਜਨ ਕੇ ਵੜ ਭਾਗ ਵੜੇ ਰੇ ਜਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਲਿਆ ਤਰਪਦਾ ਸਹ ਮਿਲ ਸੰਗਤ ਗੁਣ ਪ੍ਰਕਾਸ਼ ਜਨ ਹਰ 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 ਸਨਾਮ ਨਾਮ ਪਾਇਆ ਤੇ ਭਾਗ ਹੀਣ ਜਗ ਪਾਸ ਜੋ ਸਤਗੁਰ ਸਰਨ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਦੀਵਾਸ ਜਨ ਹਰ ਜਨ ਸਤਗੁਰ ਸੰਗਤ ਪਾਈ ਤੰਤਰ ਮਸਟਕ ਲਿਖਿਆ ਲੇਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਲ ਜਨ ਨਾਨਕ ਨਾਮ ਪ੍ਰਕਾਸ਼ ਰਾਗ ਗੁਜਰੀ ਮਹੱਲਾ 5 ਕਾਹੇ ਰੇ ਮਨ ਚਤ ਵਹਿ ਦਮ ਜ ਆ ਹਰ ਹਰ ਜੀਉ ਪਰੇ ਆ ਖੈਲ ਪੱਥਰ ਮਹਾਂਜਨ ਤੋ ਪਾਏ ਤਾ ਕਾ ਰਿਜਕ ਆ ਗਏ ਘਰਿਆ ਮੇਰੇ ਮਤੋ ਜੀ ਸਤ ਸੰਗਤ ਮੇਰੇ ਸੋਤਰੇਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੁਕੇ ਕਾ ਛਟ ਹਰਿਆ ਰਹਾਉ ਜਨਨਿ ਬਿਦਾਲੋਕ ਸਤ ਬਣਤਾ ਕੋਈ ਨਾ ਕਿਸ ਕੀ ਧਰੇਆ ਸਿਰ ਸਿਰ ਰਿਜਕ ਸੰਭਾਹੇ ਠਾਕੁਰ ਕਾਹੇ ਮਨ ਭਉ ਕਰੇਆ ਉੜੇ ਉੜੇ ਅਗਸ ਕੋ ਸਾ ਤੇ ਸਪਛੇ ਬਚਰੇ ਸ਼ਰੇ ਆ ਤੇਨੇ ਕਵਨ ਕਲਾ ਵੇ ਕਵਨ ਜਗਾ ਵੇ ਮਨ ਮਹ ਸਿਮਰਨ ਕਰੇ ਆ ਹਮ ਨਿਦਾਨ ਦਾ ਸੱਛੇ ਸਿਧਾਨ ਠਾਕੁਰ ਕਾ ਕਲ ਤਰੇ ਆ ਅੰਗਨ ਨਾਨਕ ਬਲ ਬਲ ਸਨ ਬਲ ਜਾਈਐ ਤੇ ਰੰਤਨ ਪਾਰਵਰੇ ਆ ਰਾਗਾ ਸਮਹਲਾ ਚੌਥਾ ਸੋ ਪਰਖ ਕੋ ਹੰਕਾਰ ਛਟਗੁਰ ਪ੍ਰਸਾਦ ਸੋ ਪਰਖ ਨਿਰੰਝਣਾ ਹਰ ਪਰਖ ਨਿਰੰਝਣਾ ਹਰਗਮਾ ਗਮਾ ਪਾਰ ਸਉਟਿ ਆਵਹਿ ਸਉਟਿ ਆਵਹਿ ਦੁਤ ਜੀ ਹਰ ਸੱਚੇ ਸੱਜਣ ਹਾਰਾ ਸਭ ਜੀਅ ਤੁਮਾਰੇ ਜੀ ਤੁਜੀ ਅਕਾ ਦਾ ਤਾਰਾ ਹਟਿ ਆਵੋ ਸੰਤੋ ਜੀ ਸਭ ਦੁਖ ਵਿਸਾਰਨ ਹਾਰਾ ਹਰੇ ਆਪੇ ਠਾਕਰ ਹਰੇ ਆਪੇ ਸੇਵਕ ਜੀ ਕਿਆ ਨਾਨਕ ਜੰਤ ਵੇਚਾਰਾ ਤੂੰ ਘਟ ਘਟ ਅੰਦਰ ਸਰਬ ਜਨਨ ਕਰਦੀ ਹਰੇ ਕੋ ਬਖਸਮਾਣਾ ਇੱਕ ਦਾਤੇ ਇੱਕ ਵੇਖਾਰੀ ਜੀ ਸਭ ਤੇਰੇ ਚੋਜ ਵੇਡਾਣਾ ਤੂੰ ਆਪੇ ਰਤਾ ਪੇ ਭਗਤਾ ਜੀ ਹੋ ਤੁਰ ਬਿਨ ਬਰਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗਣਿਆ ਖੋਖਾਣਾ ਜੋ ਸੇਵ ਹੈ ਜੋ ਸੇਵ ਹੈ ਤੁਧ ਜੀ ਜਨ ਨਾਨਕ ਤਨ ਕਰ ਬਾਣਾ ਹਰਿ ਤੇ ਆਵੈ ਹੱਤਿ ਆਵੈ ਤੁਧ ਜੀ ਸੇ ਜਗ ਮਹਿ ਸੁਖ ਵਾਸੀ ਸੇਮੁਕਤ ਸੇਮੁਕਤ ਜਿਨ ਹੱਤਿ ਆਇ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤ ਆ tere anpad tere bhakt sala han tud ji haryana anek ananta teri anek teri anek kar hai har puja ji tap tap hai jap hai be anta tere anek tere anek par hai boh simrat shast ji kar kriya khat karam karanta se bhak khe bhakt pale jananak ji jo bhav hai mere har bhagwan ta ਤੂੰ ਆਦ ਪਰ ਖ ਪਰੰਪਰ ਕਰਤਾ ਜੀ ਤੁਰ ਜੇੜਿਆ ਵਰਨਾ ਕੋਈ ਤੂੰ ਜੋ ਜੋ ਇੱਕ ਸਦਾਸਦਾ ਤੂੰ ਇੱਕ ਜੀ ਤੂੰ ਨਹਿ ਚਲ ਕਰਤਾ ਸੋਈ ਤਰੇ ਆਪੇ ਪਾਵੈ ਸੋਈ ਵਰਤਾ ਜੀ ਤੂੰ ਆਪੇ ਕਰਹਿ ਸੋ ਹੋਈ ਤਰੇ ਆਪੇ ਸ੍ਰੇਸ਼ਟ ਥਾਵ ਭਾਈ ਜੀ ਤਰੇ ਆਪੇ ਸਿਰਜ ਸਭ ਕੋਈ ਜਿਨਨਾਂ ਜਨਨਾਣਕ ਗੁਣ ਗਾਵੇ ਕਤੇ ਕੇ ਜੀ ਜੋ ਸਭ ਸੇ ਕਾ ਜਾਣੋਈ ਅਸਾ ਮਹੱਲਾ ਚੌਥਾ ਤੂੰ ਕਰਤਾ ਸਚਿਆਰ ਮੈਂ ਦਾਸ ਆਈ ਜੋਤ ਭਾਵੇ ਸੋਈ ਠੀਸੀ ਜੋ ਤੁਰੇ ਸੋਈ ਹੋ ਪਾਇ ਰਹਾ ਸਭ ਤੇਰੀ ਤੂੰ ਸਭਨੀ ਧਿਆਇਆ ਜਿਸਨਾ ਕਿਰਪਾ ਕਰੇ ਤੈਨ ਨਾਮ ਰਤਨ ਪਾਇਆ ਗਰਮ ਖਲਾਤਾ ਕਣਮਖ ਗਵਾਇਆ ਤੇਿਆ ਬਿਛੋੜਿਆ ਮਿਲਾਇਆ ਤੂੰ ਦਰਿਆ ਉਹ ਸਭ ਤਜ ਹੀ ਮਾਹੇ ਦਰਬਿਨ ਦੁਜਾ ਕੋਈ ਨਾ ਹੈ ਕੀ ਜੰਤ ਸਭ ਤੇਰਾ ਖੇਲ ਲੋਗ ਜੋ ਮਿਲ ਵਿਛੜਿਆ ਸੰਜੋਗੀ ਮੇਲ ਜਿਸ ਨਾ ਤੂੰ ਜਾਣ ਐਹ ਸੋਈ ਜਨ ਜਾਣੈ ਹਰ ਗਣ ਸਭ ਹੀ ਅੱਖ ਵਖਾਨੈ ਜਿਨ ਹੱਥੇ ਵਿਆ ਤਿਨ ਚਕ ਪਾਇਆ ਜਜਹੀ ਹਰਨਾਮ ਸਮਾਇਆ ਤੂੰ ਮਾਪੇ ਕਰਤਾ ਤੇਰਾ ਕੀਆ ਸਭ ਹੋਏ ਤਦ ਬਿਨ ਦੁਜਾ ਵਰ ਨ ਕੋਏ ਤੂੰ ਕਰ ਕਰ ਵੇਖ ਹੈ ਜਨ ਹੈ ਸੋਏ ਜਨਨ ਕਰਮਖ ਪਰਕਟ ਹੋਏ ਅਸਾ ਮਹੱਲਾ ਪਹਿਲਾ ਜਦ ਸਰਵੇੜੇ ਪਹਿਲੇ ਨਿਵਾਸ ਆ ਪਾਣੀ ਪਾਵਕ ਤਨ ਹੈ ਕੀਆ ਪੰਕਜ ਮੋ ਪਗ ਨਹੀਂ ਚੱਲਦਾ ਹਮਰੇ ਖਾਤਹਿ ਡੁੱਬੀ ਅਲੇ ਮਨ ਇੱਕ ਨਾਚ ਤਸ ਮੂਡ ਮਣਾ ਹਰ ਬਿਸਰ ਤੇਰੇ ਗੁਣ ਗਲਿਆ ਰਹਾ ਨਾ ਜਦੀ ਸਦੀ ਨਹੀਂ ਪੜਿਆ ਮੂਰਖ ਮਗਦਾ ਜਨਮ ਭਇਆ ਪ੍ਰਣਵਤ ਨਾਨਕ ਜਿਨ ਕੀ ਸਰਣਾ ਜਨ ਤੂੰ ਨਹੀਂ ਵਿਸਰਿਆ ਆਸਾ ਮਹੱਲਾ ਪੰਜਵਾ ਪਈ ਪ੍ਰਪਤ ਕਣਖ ਦੇਹਰੀਆ ਗੋਵਨ ਮਿਲਨ ਕੀ ਇਹ ਤੇਰੀ ਪਰੀਆ ਅਵਰ ਕਾਜ ਤੇਰੇ ਕਿ ਤਨ ਕਾਮ ਮਿਰਥਾਦ ਸੰਗਤ ਭਜ ਕੇਵਲ ਨਾਮ ਸਰੰਜਾਮ ਲਾਗ ਭਉ ਜਲ ਤਨ ਕੇ ਜਨ ਪ੍ਰਸਾਜਾਂ ਤਰੰਗ ਮਾਇਆ ਕਹਿ ਰਹਾ ਗਿਆਪ ਤਪ ਸੰਜਮ ਧਰਮਨਾ ਕਮਾਇਆ सेवा ਸਾਦ ਨਾ ਜਾਣਿਆ ਹਰਿ ਰਾਯਾ ਕਹ ਨਾਨਕ ਹਮ ਨੀਚ ਕਰ ਬਾ ਸਨ ਪਰੇ ਕੀ ਰਖੋ ਸਰਮ ਇਕ ਓੰਕਾਰ ਸ੍ਰੀ ਵਹਿਗੁਰੂ ਜੀ ਕੀ ਖਤ ਹੈ ਬਾਦਸ਼ਾਹੀ ਦਸਵੀ ਕਬਯੋ ਬਾਜ ਬੇਣਤੀ ਚਉ ਪਈ ਹਮਰੀ ਕਰੋ ਹੱਥ ਦੇ ਰਖਾ ਪੂਰਨ ਹੋਏ ਚਿਤ ਕੀ ਇਛਾ ਤਵੋਂ ਟਰਣਣੇ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ हमरे दुष्ट सब तुम काव हो आप हाथ दए मोहे बचाव हो सुखी पसे मोरो परिवार सेवक सिख करता सब करता मोर ध्यान कदे करे सबरण को आसं करे ਤੂ ਰਣ ਹੋਏ ਹਮਾਰੀ ਆਸਾ ਤੋਰ ਬਜਨ ਕੀ ਰਹਿ ਪਿਆਕਾ ਤੁਮਹਿ ਛਾੜ ਕੋਈ ਵਰ ਨਾ ਧਿਆਉ ਜੋ ਬਰਚਾਹੋਂ ਸਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਹੈ ਟੰ ਟੰ ਸਤਰਾ ਹਮਾਰੇ ਮਾਰੀ ਹੈ ਆਪ ਹੱਥ ਲੈ ਮੁਝੇ ਬਰੇ ਮਨ ਕਾਲ ਕtras ਨੇ ਬਰੇ ਹੈ

ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤੁਮ ਮਾਸਾ ਜਵਨ ਕਾਲ ਜੋਗੀ ਸਿਵ ਕੀ ਓ ਬੇਦਰਾਜ ਬ੍ਰਹਮਾ ਝੂਠੀ ਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਿਛਨੋ ਪਜਾਇਓ ਆਦੇੰਤ ਇੱਕ ਹੈ avatars ਸੋਈ ਗੁਰੂ ਸਮਝ ਹਮਾਰਾ ਨਮਸਕਾਰ ਇਸ ਹੀ ਕੋ ਹਮਾਰੀ ਸਗਲ ਪ੍ਰਜਾ ਜਨਿ ਆਪ ਸواری ਸੇਵਕਣ ਕੋ ਸੇਵਗੁਣ ਸੁਖ ਜੀਓ ਸਤਰਨ ਕੋ ਪਲ ਮੋਗਦ ਕੀਓ ਕਟ ਕਟ ਕੇ ਅੰਦਰ ਕੀ ਜਾਨਤ ਭਲੇ ਬੁਰੇ ਕੀ ਪੀੜ ਪਛਾਨਤ

ਜਬੇ ਆਕਾਰ ਖ ਗਤ ਹੋ ਕਬ ਹੂੰ ਤੋ ਮੈਂ ਮਿਰਤ ਰਹੇ ਧਰ ਸਭ ਹੂੰ ਜੇਤੇ ਬਧਣ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਨਮ ਸਭ ਹੀ ਚੇ ਰਹਿ ਤੁੰ ਨਿਰਲਮ ਜਾਣਤ ਬੇਦ ਭੇਦ ਅਰਿਆ ਲਮ ਨਿਰੰਕਾਂ ਗਰ ਬੇਕਾਨੇ ਲੰਬ ਆਦ ਨੀਲ ਅਨਾਦ ਸੰਬ ਤਾ ਕਾ ਮੂੜ ਜਤ ਪੈਦਾ ਜਾ ਕੋ ਪੇਵ ਨ ਪਾਵਤ ਬੇਡਾ ਤਾ ਕੋ ਕਰ ਪਹਣ ਅਨਮਨਤ ਮਹਾ ਮੂੜ ਕਛ ਪੇੜਣਾ ਜਾਨਤ ਮਹਾਦੇਵ ਕੋ ਕਹਤ ਸਦਾ ਸੇਵ ਨਿਰੰਕਾਰ ਕਾ ਜੀ ਨੰਦ ਹੈ ਪੇਵ ਆਪ ਆਪਣੀ ਬੁਧੈ ਜੀਤੀ ਬਨਤ ਬਿਨ ਬਿਨ ਤਹ ਦੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬੈ ਸਿਆ ਪ੍ਰਥਮ ਸੰਸਾਰਾ એ ક રૂપ અનુક રૂપ રાંગ પયો રાવ કહી ભૂપા અંડજ દેજે સરજે તજ કિની ઉતપુજ ખાણ બહોર રજની કહો ફૂલ રજા હવા બેઠા કહો સમટ પયો શંકરે કેઠા સગરી શ્રષ્ટ દેખાય જંપવા જગાસ રૂપ સિયમ પવ ਆਬਰਖਿਆ ਮੇਰੀ ਤਮ ਕਰੋ ਸਿਖ ਉਬਾਰ ਸਿਖ ਸੰਕਰੋ ਦੁਸ਼ਟ ਜੀਤੇ ਉਠਵਾ ਤਤ ਪਾਤਾ ਸકલ ਮਲੇਸ਼ ਕਰੋ ਰਣ ਕਾਤਾ ਯੇ ਅਸਤਜ ਤਸਨੀ ਪ੍ਰੇਤਨ ਕੇ ਦੁਸ਼ਟ ਦੁਖਤ ਹਵੇ ਅਮਰੇ ਪਰਖ ਜਿਵਨ ਭਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਰ ਸਵਟਾਰੇ ਜੋ ਕਲ ਕੋ ਇੱਕ ਵਾਰ ਜੈ ਹੈ ਧਾਕੇ ਕਾਲ ਨਾ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਤਰੈਂ ਤਸ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿ ਨ ਹਰ ਹੋ ਤਾਕੇ ਤਾਪ ਤਨ ਕਮ ਹਰੇ ਹੋ ਰੱਦ ਸੱਦ ਕਰਮ ਸਭ ਹੋਈ ਦੁਸ਼ਟ ਸ਼ਹਾ ਸ਼ਿਵ ਸਕਿਆ ਨ ਕੋਈ ਇੱਕ ਬਾਰ ਜਿਨ ਤੂੰ ਮੈਂ ਸੰਭਾਰ ਆ ਕਾਲ ਫਾਸਤੇ ਤਾਹੇ ਉਬਾਰਾ ਜਿਨਰ ਨਾਮ ਤੇ ਹਾਰੋ ਕਹਾ ਦਰ ਦੁਸ਼ਤ ਦੋਖ ਦੇਰਾ ਖੜਕੇਟ ਮੈਂ ਸਰਨ ਤੇ ਹਾਰੀ ਆਪ ਹੱਥ ਦੇ ਲੇ ਹੋ ਬਾਰੀ ਸਰਬ ਥਾਰ ਮੋ ਸਹਾਈ ਦੁਸ਼ਤ ਦੋਖ ਤੇ ਲੇ ਹੋ ਬਚਾਈ ਕਿਰਪਾ ਕਰੀ ਹੰ ਪਰ ਜਗ ਮਾਤਾ ਗ੍ਰੰਥ ਕਰਾਓ ਪੂਰਨ ਸਭ ਰਾਤਾ ਕੱਲ ਬੇਕ ਸਕਲ ਰਹੇ ਕੋ ਹਰਤਾ ਦੁਸ਼ਟ ਦੋਖੀਣ ਕੋ ਸ਼ੈ ਕਰਤਾ ਸ੍ਰੀ ਅਸਤਜ ਜਪਏ ਦੇ ਅੱਲਾ ਪੂਰਨ ਕਰਾ ਗ੍ਰੰਥ ਤਤ ਕਾਲਾ ਮਨ ਬੰਛਤ ਭਲ ਪਾਵੈ ਸੋਈ ਦੂਗਦੰਦ ਸਾਬੇ ਆਪਤ ਕੋਈ ਅੜੇ ਲਾ ਸੁਣਾ ਗੰਗ ਜੋ ਜਹੇ ਸਰਸਨਾ ਪਾਵਈ ਸੁਣਾ ਮੂਰਜੁ ਜੁਤ ਲੈ ਤਤ ਤਾਇ ਆਵਈ ਦੂਗਦੰਦ ਪਾ ਨਿਕੜਨਾ ਤੇ ਨਰਕੇ ਰਹੇ

ਰਾਮ ਰਹੀਮ ਪੁਰਾਨ ਪੁਰਾਨ ਨੇ ਕਹੈ ਮਤ ਇਕ ਨ ਮੰਨੇ ਸਿਮਰਤ ਸ਼ਾਸਤਰ ਬੇਸ ਬੈ ਬਹੁ ਪੇਦ ਕਹੈ ਹਮੇ ਇਕ ਨ ਜਾਣੇ ਸ਼੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਤੋਹਿ ਬਖਾਨੇ ਦੋਹਰਾ ਸਗਲ ਦਵਾਰ ਕੋ ਛੜ ਕੇ ਗਇਓ ਤੁਹਾਰੋ ਦਵਾਰ ગાહે ગહે કીલા દેસ ગોવિંદાસ તohar રામકલી મહલ્લાતી ચાય અનંત એક ઓંકા સદગુરુ પ્રસાદ અનંત પયા મેરી માય સતગુરુ મે પાયા સદગુરુ તા પાયા સહેજ સેતી મન વજીયા વા ધાઈ આ ਰਾਗ ਰਗਨ ਪਰਵਾਰ ਪਰਿਆ ਸਤ ਗਾਵਣ ਆਈਆ ਸਬਦੋ ਤਾ ਗੋ ਹਰੀ ਕੇ ਰਾਮ ਜਿਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤ ਗੁਰੂ ਮੈਂ ਪਾਇਆ اے ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੂਖ ਸਭ ਵਿਸਾਰਨਾ انگی کارو ہو کرے تیرا کارج سب سوارنا سب نا گلا سمरथ سوامی سو کہ منو وچھارے چاہن نانک من میرے سار ہو ہر نالے سچے صاحب کیا نہی کرتے رہ کرتا تیرے سکھچھ ہے جس دے ہے سو پاوے ਸਦਾ ਸਿਖਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨੁ ਸਿਆ ਵਾਜੇ ਸਦ ਕਨੇਰੇ ਕਹਿ ਨਾਨਕ ਸਚੇ ਸਾਹਿਬ ਕਿਆ ਨਹੀਂ ਕਰਤੇ ਰਹਿ ਸਚਾ ਨਾ ਮੇਰਾ ਆਧਾਰ ਸਾਚਨਾ ਮੇ ਸਾਚਨਾ ਮ ਆਧਾਰ ਮੇਰਾ ਜਿਨ ਭੁਖਾ ਸਭ ਗਵਾਈਆ ਕਰ ਸੰਤ ਸੁਖ ਮਣਿ ਆਇਐ ਜੈ ਇੱਛਾ ਸਭ ਪੁਜਾਈਆ ਸਦਾ ਕੁਰਬਾਨ ਕੀਤਾ ਗੁਰੂ ਵੱਟ ਹੋ ਜਿਸ ਜੀਆਂ ਇਹ ਵਡਿਆਈਆਂ ਕਹਿ ਨਾਨਕ ਸੰਹੋ ਸੰਤ ਹੋ ਸਬਦ ਤਰੋਪੇ ਆਰੋ ਸਚਾ ਨਾ ਮੇਰਾ ਆਧਾਰ ਵਾਜੇ ਪੰਚ ਸਬਦ ਤਿਤ ਕਰ ਸੁਭਾਗੈ ਕਰ ਸੁਭਾਗੈ ਸੋਦ ਵਾਜੇ ਕਲਾ ਜਿਤ ਕਰ ਤਾਰੀਆ ਪੰਚ ਦੂਤ ਤਦ ਵਸ ਕੀਤੇ ਕਾਲ ਕੰਡ ਕਮਾਰਿਆ ਦਰਕਾਰੰ ਭਾਇਆ ਤੋ ਜਿਨਕੋ ਸੇ ਨਾਮ ਹਰਿ ਕੈ ਲਾਗੇ ਕਹਿ ਨਾਨਕ ਤਹਿ ਸੁਖ ਹੋ ਤਿਤ ਕਰਿਆਨ ਹਦਵਾਜੇ ਅਣ ਸੁਨੋ ਵੜ ਪਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭਾਇ ਉਤਰੇ ਸਗਲ ਵੇ ਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਣ ਭਏ ਸਰਸੇ ਬੁਰੇ ਘਟੇ ਜਾਣੀ ਸੁਣ ਤੇ ਬਨੀਤ ਕਹਤੇ ਪਵਿੱਤ ਸਤਗੁਰਿਆ ਪਰਭੂਰੇ ਬਿਨਵੰਤ ਨਨ ਗੁਰ ਚਰਨ ਲਾਗੇ ਵਾਜੇ ਅਨ ਹਤੂਰੇ ਮਨ ਦਾਵਣੀ ਮਹੱਲਾ ਪੰਜਵਾ ਥਾੜ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅਮਰਿਤ ਨਾਮ ਠਾਕੁਰ ਕਾ ਪਈਓ ਜਿਸ ਕਾਲ ਸਭ ਤੋਂ ਜ਼ਿਆਦਾ ੜੋਜੇ ਕੋ ਖਾਵੈ ਜੇ ਕੋ ਪੁੰਚੈ ਦਸਕਾ ਹੋਏ ਉਧਾਰ ਇਹ ਵਸਤ ਤਜੀ ਨਹੀਂ ਜਾਈ ਨਿਤ ਨਿਤ ਰਖੜਤਾਰੋ ਸੰਸਾਰ ਤੈਨਨ ਲਗਤਰੀ ਹੈ ਸਭ ਨਾਨਕ ਬ੍ਰਹਮ ਪ੍ਰਸਾਰ ਲੋਕ ਮਹੱਲਾ ਪੰਜਵਾ ਤੇਰਾ ਕੀਤਾ ਜਤ ਨਾਹੀ ਮੈਨੋ ਜੋਗ ਕੀ ਤੋਈ ਮੈਂ ਨਿਰਗੁਣਿਆਰੇ ਕੋ ਗਣਨਾਹੀ ਆਪੇ ਦਰਸ ਪਈ ਤੱਤ ਸਿ ਬਿਆ ਮਹਾਰਾਮਤ ਹੋਈ ਸਤ ਕਰ ਸੱਜਣ ਮਿਲੇ ਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਣ ਛਿ ਵਹਿਰੇ ਆ ਪਉੜੀ ਜਥੈ ਤੂ ਸਮਰਾਥ ਜਥੈ ਕੋਈ ਨਹੀਂ ਉਥੈ ਤੇਰੀ ਰਖ ਅਗਣੇ ਧਰਮਾ ਹੈ ਸੁਣ ਕੇ ਜਬ ਕੇ ਦੂਦ ਨਾ ਹੀ ਤਰਾ ਛੜ ਜਾਹੇ ਪਉ ਜਲ ਬਖਮਸ ਕਾਹੋ ਕਰ ਸਬਦੀ ਪਾਰ ਪਾਹੇ ਜਣ ਕ ਲਗੀ ਪਿਆਸ ਅਮ੍ਰਿਤ ਸੇ ਖਾਹੇ ਗਲ ਮੈਂ ਇਹੋ ਬੰਨ ਗੁਣ ਗੋਵਿੰਦ ਗਾਹੇ ਸਭ ਸਹਨੋ ਕਿਰਪਾਲ ਸਮਲ ਸਹੇ ਸਾਹੇ ਬਿਰਥਾ ਕੋਏ ਨਾ ਜਾਹੇ ਜੇ ਆਵੇ ਤਦ ਆਹੇ ਸੋ ਲੋਕ ਮਹੱਲਾ ਪੰਜਵਾ ਅੰਤਰਗਰ ਆਰਾਧਨਾ ਜਿਵਹ ਜਪ ਕਰਨਾ ਨੈਤਰੀ ਸਤਗੁਰ ਪੇਖਣਾ ਸ੍ਰੋਣੀ ਸੁਨਾ ਗੁਰਨਾ ਸਤ ਕਰੇ ਸੇ ਤੀਰਤਿਆ ਦਰ ਕਹਿ ਪਾਈ ਐ ਠਾਉ ਕਹੋ ਨਾਨਕ ਕਿਰਪਾ ਕਰੇ ਜਸਨਾ ਇਹ ਵਥ ਦੇ ਜਗ ਮੈਂ ਉਤਮ ਕਾਢੀ ਐ ਗਰ ਲੈ ਕੇ ਹੀ ਕੇ ਮਹੱਲਾ ਪੰਜਵਾ ਰਖੇ ਰੱਖਣ ਹਾਰਿਆ ਬੋ ਬਾਰੇਣ ਗੁਰ ਕੀ ਪੈਰੀ ਪਏ ਕਾਜ ਸਵਾਰਿਆਣ ਖੁਆ ਆਪ ਦੇ ਆਲ ਮਹਾਨ ਵਿਚਾਰੇਣ ਸਾਧ ਜਨਾ ਕੈ ਸੰਗ ਭਉ ਜਲਤਾਰਿਆਣ ਸਕਤ ਨਿੰਦਕ ਦੁਸ਼ਟ ਖਿਣ ਮਾਹੇ ਬੇਦਾਰੇਣ ਤਿਸ ਸਾਹਿਬ ਕੀ ਏਕ ਨਾਨਕ ਮਨ ਮਾਹੇ ਜਿਸ ਜਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਤਿਸ ਸਾਹਿਬ ਕੀ ਟੇਕ ਨਾਨਕ ਮਨ ਮਾਹੇ ਜਿਸ ਜਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ